ਪੰਜਾਬ ਦੀ ਸਭ ਤੋਂ ਮਸ਼ਹੂਰ ਕੱਪੜੇ ਦੀ ਦੁਕਾਨ ਬਾਬੇ ਦੀ ਹੱਟੀ ਹੋਣ ਜਾ ਰਹੀ ਹੈ ਬੰਦ, ਜਿੱਥੇ 7 ਕਰੋੜ ਵਾਲਾ ਕੱਪੜਾ ਲੋਕਾਂ ਨੂੰ ਮਿਲੇਗਾ ਮਿੱਟੀ ਦੇ ਭਾਅ।
ਬਾਬੇ ਦੀ ਹੱਟੀ ਹੋਣ ਲੱਗੀ ਆ ਬੰਦ। ਦੂਰੋਂ ਦੂਰੋਂ ਲੋਕ ਆ ਰਹੇ ਆ। 7 ਕਰੋੜ ਦਾ ਕੱਪੜਾ ਕਹਿੰਦੇ ਮਿੱਟੀ ਦੇ ਭਾਅ ਦੇ ਦੇਣਾ ਹੈਗਾ।
ਅੱਗੇ ਤੁਸੀਂ ਕਹਿੰਦੇ ਹੁੰਦੇ ਸੀਗੇ ਵੀ ਬਾਬੇ ਨੇ ਭੱਜ ਜਾਣਾ, ਕਰ ਦੇਣਾ, ਉਹ ਕਰ ਦੇਣਾ, ਆਪਾਂ ਭੱਜੇ ਨਹੀਂ, 5 ਸਾਲ ਕੰਮ ਕਰ ਲਿਆ, ਭੈਣਾਂ ਭਰਾਵਾਂ ਦੀ ਸਪੋਰਟ ਨਾਲ ਕੰਮ ਕਰ ਲਿਆ। ਹੁਣ ਅਸੀਂ ਭੈਣਾਂ ਭਰਾਵਾਂ ਦੀ ਸਪੋਰਟ ਇਹ ਮੰਗਦੇ ਹਾਂ ਵੀ ਅਸੀਂ ਕਰ ਰਹੇ ਹਾਂ ਕੰਮ ਬੰਦ, ਤੇ ਜਿੰਨਾ ਕੱਪੜਾ ਚਾਹੀਦਾ ਲੈ ਜਾਓ, ਇੱਕ ਨਾ ਇੱਕ ਫ੍ਰੀ ਕਰਦਾ। ਤੇ ਆਹ ਚੁੰਨੀ ਦੇ ਨਾਲ ਕੋਟਨ ਦਾ ਸੂਟ ਦੁਪੱਟਾ ਬਾਜ਼ਾਰ 'ਚ 350, 400 ਦਾ ਮਿਲਦਾ।
ਬਿਲਕੁਲ।
ਭਾਜੀ ਅਸੀਂ ਇੱਕ ਨਾਲ ਇੱਕ ਫ੍ਰੀ 400 'ਚ ਨਹੀਂ ਕੀਤਾ, ਅਸੀਂ 500 ਰੁਪਏ ਦੇ ਚਾਰ ਕਰਤੇ। ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ ਕਰੇਬ ਦਾ, ਠੀਕ ਹੈ ਜੀ। ਆਹ ਕਰੇਬ ਦੀ ਸਲਵਾਰ ਨਾਲ ਚੁੰਨੀ, ਇਹ ਬਾਜ਼ਾਰ 'ਚ 500, 550 ਦਾ ਸੂਟ ਵਿਕਦਾ ਸੀ, ਆਪਾਂ ਦੁਕਾਨ ਬੰਦ ਕਰ ਰਹੇ ਹਾਂ, ਇਹ ਵੀ ਆਪਾਂ 500 ਦੇ ਚਾਰ ਦੇ ਰਹੇ ਹਾਂ ਜੀ। 800-800 ਰੁਪਏ ਦਾ ਸੂਟ ਆ ਭਾਜੀ ਇਹ। ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਇਹ ਸੂਟ 650 ਰੁਪਏ 'ਚ ਦੋ ਦੇ ਰਹੇ ਹਾਂ ਜੀ। ਜੀ ਹਾਂਜੀ,
ਦੁਕਾਨਦਾਰ ਕਹਿੰਦੇ ਸਾਡੇ ਕੋਲ 50,000 ਵਾਲਾ ਕੱਪੜਾ 30,000 ਚ ਲੈ ਜਾਓ, 35 ਚ ਲੈ ਜਾਓ। ਬਾਬੇ ਦੀ ਹੱਟੀ ਤੇ ਤੁਹਾਨੂੰ 50,000 ਵਾਲਾ ਕੱਪੜਾ 10,000 ਚ ਮਿਲ ਰਿਹਾ।
700, 800 ਰੁਪਏ ਦਾ ਸੂਟ ਆ ਭਾਜੀ ਕਰੇਬ ਦਾ।
ਹਾਂਜੀ
ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਆਹ ਸੂਟ 600 ਰੁਪਏ ਦਾ ਦੇ ਰਹੇ ਹਾਂ, ਉਹਦੇ ਨਾਲ ਵੀ ਇੱਕ ਨਾ ਇੱਕ ਫ੍ਰੀ ਕਰਤਾ ਭਾਜੀ। ਆਹ ਦੇਖੋ ਭਾਜੀ ਲਹਿੰਗਾ ਚੋਲੀ, ਠੀਕ ਹੈ ਜੀ, ਦੁਪੱਟੇ ਨਾਲ ਆਣਗੇ, ਪ੍ਰੋਪਰ ਰੈਡੀ ਲਹਿੰਗੇ ਜਿਹੜੇ 2500, 3000 ਹੋਲਸੇਲ ਵਿਕਦੇ ਸੀ, 5-5000 ਦੇ ਲੋਕੀ ਕਿਰਾਏ ਤੇ ਮੰਗਾ ਲੈਂਦੇ ਸੀ ਭੈਣ ਭਰਾ।
ਹਾਂਜੀ ਹਾਂਜੀ।
ਇੱਕ ਦਿਨ ਲਈ ਵਰਤਣਾ ਹੈ ਜੀ, 5000 ਦਾ ਲਹਿੰਗਾ ਕਿਰਾਏ ਤੇ। ਭਾਜੀ ਆਪਾਂ ਦੁਕਾਨ ਬੰਦ ਕਰ ਰਹੇ ਹਾਂ ਤੇ ਬੰਦ ਕਰਨ ਦੇ ਸਿਲਸਿਲੇ ਕਰਕੇ ਅਸੀਂ ਕੰਮ ਕਰਨਾ ਕੋਈ ਨਹੀਂ। ਅਸੀਂ 1200 ਰੁਪਏ ਦੇ ਦੋ ਲਹਿੰਗੇ ਦੇ ਰਹੇ ਨੇ,
ਬਾਬਾ ਜੀ ਦਿਮਾਗ ਠੀਕ ਆ, ਤੁਸੀਂ ਠੀਕ ਠਾਕ ਹੋ। 600 ਰੁਪਏ ਦਾ ਲਹਿੰਗਾ ਰਹਿ ਗਿਆ।
600 ਰੁਪਏ ਦਾ ਲਹਿੰਗਾ।
600 ਰੁਪਏ ਦਾ ਕੋਈ ਸੂਟ ਨਹੀਂ ਦਿੰਦਾ, ਦੁਪੱਟੇ ਤੋਂ ਬਿਨਾਂ ਵੀ ਨਹੀਂ ਮਿਲਦਾ। ਤੁਸੀਂ ਲਹਿੰਗਾ ਦੇ ਰਹੇ ਹੋ ਜਿਹੜਾ 5000 ਦਾ ਲਹਿੰਗਾ ਬਾਜ਼ਾਰ 'ਚ 600 ਰੁਪਏ ਦਾ।
ਭਾਜੀ ਆਪਾਂ ਕੰਮ ਬੰਦ ਕਰ ਰਹੇ ਹਾਂ, 7 ਕਰੋੜ ਦਾ ਸਟਾਕ ਹੈ ਨਾ, ਕਰੋੜ ਘਾਟਾ ਪੈ ਜੂ, 2 ਕਰੋੜ ਪੈ ਜੂ, ਬਾਕੀ ਪੈਸੇ ਆਪਾਂ ਚੱਕ ਕੇ ਵਪਾਰੀਆਂ ਦੇ ਕੇ ਵਿਹਲੇ।
ਹਾਂ।
ਆਹ ਦੇਖੋ ਭਾਜੀ ਤੁਸੀਂ ਲੱਗੇ ਦੁਕਾਨ ਤੇ ਹੁਣ ਜਿਹੜੇ ਆਪਾਂ ਲਾਤੇ ਮੇਲੇ, ਆਹ ਨੇੜੇ ਕਰਕੇ ਦਿਖਾ ਦਿਓ ਫੋਟੋ ਦੇ, ਚਨੌਨ ਦੀ ਚੁੰਨੀ ਨਾਲ, ਠੀਕ ਹੈ ਜੀ। ਆ ਡਿਜ਼ਾਈਨਰ ਫੁੱਲ ਪਿਓਰ ਦੇ ਦੁਪੱਟਿਆਂ ਨਾਲ ਚਨੌਨ ਦੇ, ਆਹ ਦੇਖੋ ਕਲਰ ਨਾਲ। ਆਹ ਭਾਜੀ 3000 3500 ਦਾ ਸੂਟ ਆ, 1500 ਰੁਪਏ ਨੂੰ ਦੇਤਾ, ਉਹਦੇ ਨਾਲ ਵੀ ਇੱਕ ਸੂਟ ਫ੍ਰੀ ਕਰਤਾ। ਇੱਕ ਨਹੀਂ ਦੇਣ ਡਿਆ, ਦੋ ਦੇ ਰਿਹਾ। 3000 3500 ਦਾ ਸੂਟ 750 ਰੁਪਏ ਦੀ ਰੇਂਜ 'ਚ ਦੇਤਾ। ਵੀ ਕੰਮ ਨਹੀਂ ਕਰਨਾ ਭਾਜੀ, ਹੁਣ ਨਮਸਤੇ ਕਰਨੀ। ਦੇਖੋ ਘੇਰਾ, ਆਹ ਦੇਖੋ ਪੀਸ ਬਣਿਆ ਹੋਇਆ, 3695 ਰੁਪਏ ਦਾ ਸੂਟ ਆ, ਚਨੌਨ ਦੀ ਚੁੰਨੀ ਨਾਲ ਆ ਪੂਰੀ, 2.5 ਮੀਟਰ ਦੁਪੱਟਾ ਨਾਲ ਆ, ਪੈਕ ਮੁੱਠੇ।
ਹੂੰ
ਇਹ ਕੋਈ ਕੱਲੇ ਕੱਲੇ ਸੂਟ ਨਹੀਂ, ਕੋਈ ਸਟਾਕ ਕਲੀਅਰ ਸੇਲ ਨਹੀਂ ਲਾਈ, ਕੋਈ ਅੱਧੇ ਰੇਟ ਤੇ ਸੇਲ ਨਹੀਂ ਲਾਈ, ਦੁਕਾਨ ਬੰਦ ਕਰ ਰਿਹਾ।
ਹੂੰ
ਲੋ ਚੱਕੋ 3600 ਵਾਲੇ ਸੂਟ ਵੀ 1500 ਦੇ ਦੋ ਲੈ ਜਾਓ। ਆਹ ਚੀਜ਼ ਦੇਖੋ, ਆ ਤੁਹਾਡੇ ਸਾਹਮਣੇ ਮੈਂ ਤਾਂ ਰੱਖ ਰਿਹਾ ਪੱਫ ਦੇ ਡਿਜ਼ਾਈਨਰ ਸੂਟ, ਜਿਹੜੇ ਤੁਸੀਂ ਫਗਵਾੜੇ, JALANDHAR, ਅੰਮ੍ਰਿਤਸਰ, ਲੁਧਿਆਣੇ ਸ਼ੋਰੂਮਾਂ 'ਚੋਂ 25 2500, 3-3 ਹਜ਼ਾਰ ਦਾ ਇੱਕ ਸੂਟ ਲਿੱਤਾ ਨਾ।
ਹੂੰ
ਆਹ ਦੇਖੋ ਭਾਜੀ, ਆਹ ਚੀਜ਼ ਦੇਖੋ ਬਣੀ ਹੋਈ ਪਿਓਰ ਔਰਗੈਂਜ਼ਾ ਵਿਸਕੋਸ, ਆ ਦੁਪੱਟਾ ਦੇਖੋ ਨਾਲ ਕੰਟਰਾਸਟ, ਸੋਲੋ ਕਲਰ ਚਾਰਟ। ਇਹ 2500 ਰੁਪਏ ਦਾ ਸੂਟ ਇੱਕ ਵਿਕਿਆ, ਆਪਾਂ 2000 ਦੇ ਦੋ ਦੇਣੇ ਆ। ਆਹ ਦੇਖੋ 4-4000, 45 4500 ਵਾਲੇ ਸੂਟ ਭਾਜੀ। ਆਹ ਚੀਜ਼ ਦੇਖੋ ਬਣੀ ਹੋਈ।
ਹੂੰ ਹੂੰ
ਅਸੀਂ ਦੁਕਾਨ ਬੰਦ ਕਰ ਰਹੇ ਆ, ਫਾਇਦਾ ਕਰ ਰਹੇ ਆ, ਜਾਂਦੀ ਹੈ ਕਿ ਆਹ ਸੂਟ ਆਪਣੇ ਭੈਣਾਂ ਭਰਾਵਾਂ ਨੂੰ 3000 ਰੁਪਏ ਦੇ ਦੋ ਦੇ ਰਹੇ ਆ ਭਾਜੀ ਫੋਟੋਆਂ ਵਾਲੇ ਸੂਟ ਭਾਜੀ। ਆਹ ਦੇਖੋ ਇਦਾਂ ਦੀਆਂ ਚੀਜ਼ਾਂ, ਠੀਕ ਹੈ ਜੀ।
ਹੂੰ
ਮੰਮੀ ਤੇ ਗੁੜੀਆ ਵਾਲੇ ਸਪੈਸ਼ਲ ਡਿਜ਼ਾਈਨਰ ਪੀਸ ਭਾਜੀ।
ਹੂੰ ਹੂੰ
ਆਹ ਰੰਗ ਦੇਖੋ ਹੈ ਜੀ, ਇੱਕ ਤੋਂ ਇੱਕ ਰੰਗ ਆ ਦੇਖੋ ਦੁਪੱਟਾ ਨਾਲ, ਠੀਕ ਹੈ ਜੀ। ਇਹ 22-2200 ਰੁਪਏ ਦਾ ਸੂਟ ਆ, ਆਪਾਂ 1800 ਰੁਪਏ ਦੇ ਦੋ ਕਰਤੇ ਆ ਭਾਜੀ। ਲੈ ਜਾਓ, ਦੁਕਾਨ ਬੰਦ ਕਰ ਰਹੇ ਆ।
ਆ ਲਓ।
1600 ਰੁਪਏ ਦਾ ਸੂਟ ਆ ਭਾਜੀ, ਪੂਰਾ ਹੈਵੀ ਕਢਾਈ ਕੱਢਿਆ ਹੋਇਆ ਡਿਜ਼ਾਈਨਰ ਦੁਪੱਟੇ ਦੇ ਨਾਲ। ਅਸੀਂ ਦੇ ਰਹੇ ਹਾਂ ਭਾਜੀ 1000 ਰੁਪਏ ਦੇ ਦੋ ਭਾਜੀ।
ਹੂੰ
ਭਾਜੀ ਆਹ ਪੀਸ 1795 ਰੁਪਏ ਦਾ ਸੂਟ ਹੈ, ਅਸੀਂ 1795 ਚ ਹੁਣ ਦੋ ਕਰਤੇ ਆ ਜੀ, ਠੀਕ ਹੈ ਜੀ।
ਹੂੰ ਹੂੰ ਦੇਖੋ, ਕੱਲਾ ਕਹਿਣ ਨੂੰ ਨਹੀਂ ਹੈਗਾ ਆ, ਜੋ ਰੇਟ ਕਹੀ ਜਾਂਦੇ ਆ, ਇੱਥੇ ਜਿਹੜੇ ਕਸਟਮਰ ਆਏ ਹੋਏ ਆ, ਜਿਨ੍ਹਾਂ ਨੂੰ ਪਸੰਦ ਆ, ਨਾਲ ਦੀ ਨਾਲ ਦੇਈ ਜਾਂਦੇ ਆ।
ਚਨੌਨ ਦੀ ਚੁੰਨੀ ਨਾਲ 3500-3500 ਦਾ ਸੂਟ ਆਪਣੇ ਭੈਣਾਂ ਭਰਾਵਾਂ ਨੂੰ ਅਸੀਂ ਦੇ ਰਹੇ ਹਾਂ ਸਿਰਫ 1500 ਦੇ ਦੋ ਸੂਟ ਜੀ।
ਹੂੰ ਆ ਲਓ
ਹੁਣ ਆਹ ਚੀਜ਼ ਦੇਖੋ ਤੇ ਆਹ ਦੇਖੋ, ਆਹ ਪੀਸ ਦੀ ਲੁੱਕ ਦੇਖੋ, ਠੀਕ ਹੈ ਨਾ।
ਜੀ।
ਐਦਾਂ ਦੇ ਆ ਗੋਟਾ ਪੱਤੀ ਵਾਲੇ ਆ ਦੇਖੋ ਕੰਮ ਕੀਤੇ ਹੋਏ ਸੂਟ, ਜਿਹੜੇ 22-22 25-2500 ਨੂੰ ਸੀ 1800 ਦੇ ਦੋ ਕਰਤੇ ਬਾਈ ਜੀ।
ਇਹ ਦੇਖ ਲਓ, ਭਾਰੇ ਭਾਰੇ ਸੂਟਾਂ ਪਿੱਛੇ, ਇੱਕ ਸੂਟ ਪਿੱਛੇ ਤੁਹਾਡਾ 2-2 3-3 ਹਜ਼ਾਰ ਦਾ ਫਰਕ ਕੱਢ ਦਿੱਤਾ ਆ।
ਚੀਜ਼ ਦੇਖੋ ਬਣੀ ਹੋਈ ਡਿਜੀਟਲ ਦੇ ਵਿੱਚ, 4500 ਰੁਪਏ ਦਾ ਸੂਟ ਹੈ ਭਾਜੀ। ਆਹ ਦੇਖੋ ਜੀ,
ਆਪਣੇ ਕਿੰਨੇ ਜੀ? 4500 ਦੇ ਦੋ।
ਨਾ ਭਾਜੀ 3000 ਦੇ ਦੋ।
ਚਾਹੇ ਪੇਂਡੂ ਕਸਟਮਰ ਆ ਜਾਵੇ, ਚਾਹੇ ਸ਼ਹਿਰੀ ਆ ਜਾਵੇ, ਦੇਖੋ ਬੁਟੀਕਾਂ ਵਾਲੇ ਆ ਜਾਓ, ਜਿਨ੍ਹਾਂ ਨੇ ਰੀਸੇਲਰ ਆ ਉਹ ਆ ਜਾਓ, ਸਾਰਿਆਂ ਦਾ ਹੀ ਫਾਇਦਾ ਇੱਥੇ ਹੋ ਰਿਹਾ ਆ।
ਆਹ ਦੇਖੋ ਭਾਜੀ ਕਰੇਬ ਦੇ ਸੂਟ, ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਠੀਕ ਹੈ ਜੀ।
ਆ ਬਜ਼ੁਰਗਾਂ ਵਾਲੇ ਸੂਟ ਵੀ ਦੇਖ ਲਓ, ਹਰ ਕੋਈ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ।
ਇਹ ਬਾਜ਼ਾਰ 'ਚ 1200-1500 ਰੁਪਏ ਦਾ ਸੂਟ ਇੱਕ ਮਿਲਦਾ ਜੀ, ਠੀਕ ਹੈ ਜੀ।
ਹੂੰ
ਆਪਾਂ 1200 ਦੇ ਦੋ ਦੇ ਰਹੇ ਹਾਂ ਭਾਜੀ। ਹੈਂਡ ਵਰਕ ਪਰਲ ਵਰਕ ਦੇ 4500-4500 ਦੇ ਸੂਟ ਆ ਭਾਜੀ। ਇਹ ਆਪਣੇ ਭੈਣਾਂ ਭਰਾਵਾਂ ਨੂੰ ਆਪਾਂ ਇਦਾਂ ਹੀ 2500 ਰੁਪਏ ਦੇ ਦੋ ਦੇ ਰਹੇ ਹਾਂ ਭਾਜੀ। ਸਿਰਫ ਕੰਮ ਬੰਦ ਕਰਨਾ ਜੀ। ਇਦਾਂ ਦੇ ਪੀਸ ਤੁਹਾਨੂੰ ਬਾਜ਼ਾਰ 'ਚ 2500 3000 ਰੁਪਏ ਦਾ ਸੂਟ ਮਿਲਦਾ ਜੀ।
ਹੂੰ
ਤੁਸੀਂ ਕੰਮ ਦੇਖੋ ਕਿੰਨਾ ਹੈਵੀ ਨੈਚੁਰਲ ਕਰੇਪ ਤੇ ਕੀਤਾ ਹੋਇਆ। ਅਸੀਂ ਦੇ ਰਹੇ ਹਾਂ ਸਿਰਫ 1500 ਦੇ ਦੋ ਸੂਟ, ਇੱਕ ਨਾਲ ਇੱਕ ਫ੍ਰੀ ਕਰ ਦਿੱਤਾ ਜੀ 1500 ਰੁਪਏ 'ਚ। ਫੁੱਲ ਚਨੌਨ ਦੇ ਦੁਪੱਟਿਆਂ ਦੇ ਨਾਲ ਪੀਸ ਨੇ। ਐਦਾਂ ਦੇ ਸੂਟ 25-25 3-3000 ਰੁਪਏ ਦੇ ਬਾਜ਼ਾਰਾਂ 'ਚ ਮਿਲਦੇ ਆ। ਚੱਕੋ ਬਾਬੇ ਦੀ ਹੱਟੀ ਤੋਂ 1500 ਦੇ ਦੋ ਲੈ ਜਾਓ ਜੀ। ਐਦਾਂ ਦੇ ਆ ਜਾਮ ਦੇ ਸੂਟ, ਠੀਕ ਹੈ ਜੀ, ਜਿਹੜੇ ਬਾਜ਼ਾਰਾਂ 'ਚ 800-800 900-900 ਰੁਪਏ ਨੂੰ ਮਿਲਦੇ ਆ ਜੀ, ਤੁਹਾਨੂੰ ਦੇ ਰਹੇ ਆ ਜੀ 600 ਰੁਪਏ ਦੇ ਦੋ ਭਾਜੀ। ਇਹ 5 ਸਾਲ ਅਸੀਂ ਤੁਹਾਨੂੰ ਕੱਪੜਾ ਦਿੱਤਾ ਬਹੁਤ ਸਸਤਾ, ਪਰ ਹੁਣ ਕਿਸੇ ਕਾਰਨ ਕਰਕੇ ਅਸੀਂ ਕੰਮ ਨਹੀਂ ਕਰ ਰਹੇ ਤੇ ਕੰਮ ਕਰ ਰਹੇ ਹਾਂ ਬੰਦ। ਤੇ ਤੁਸੀਂ ਸਾਰਾ ਕੱਪੜਾ ਜਿੰਨਾ ਚਾਹੀਦਾ ਓਨਾ ਲੈ ਜਾਓ। ਵਿਆਹ ਸ਼ਾਦੀਆਂ ਲਈ ਲੈਣਾ ਤਾਂ ਲੈ ਜਾਓ, ਜੇ ਤੁਸੀਂ ਵੇਚਣ ਲਈ ਲੈਣਾ ਤਾਂ ਲੈ ਜਾਓ।
ਪਤਾ ਨਹੀਂ ਇਹ ਮੇਰੀ ਵੀਡੀਓ ਬਾਬੇ ਦੀ ਹੱਟੀ ਦੀ ਸ਼ਾਇਦ ਮੈਂ ਆਖਰੀ ਬਣਾਉਣ ਆਇਆ, ਪਰ ਤੁਹਾਨੂੰ ਇਹ ਮੈਂ ਵੀ ਕਹਿੰਦਾ ਵੀ ਤੁਸੀਂ ਇਹਨਾਂ ਦਾ ਸਾਥ ਦੇ ਦਿਓ, ਬਹੁਤ ਸਾਰਾ ਫਾਇਦਾ ਇਹਨਾਂ ਨੇ ਤੁਹਾਡਾ ਦਿੱਤਾ। ਜੋ ਰੇਟ ਆ ਤੁਹਾਨੂੰ ਦੇ ਦਿੱਤੇ ਆ, 12 12 15 1500 ਵਾਲੇ ਸੂਟ 3 300 ਚ ਤੁਹਾਨੂੰ ਦੇ ਦੇਣੇ ਆ, ਆ ਕੇ ਫਾਇਦੇ ਲੈ ਜਾਓ। ਸਿਰਫ 2-3 ਦਿਨ ਦਾ ਮੇਲਾ ਆ, ਜਿਹੜਾ ਜਦੋਂ ਸਟਾਕ ਲੈ ਗਿਆ ਉਦੋਂ ਬਾਅਦ ਖਤਮ ਕਹਾਣੀ। ਸੋ ਜਿਹੜਾ ਪਹਿਲਾਂ ਆ ਜਾਊਗਾ ਫਾਇਦਾ ਲੈ ਜਾਊਗਾ।